ਜੀ ਦੋਸਤੋ, ਪਾਰਸ ਆਯੁਰਵੈਦਿਕ ਚੈਨਲ ਤੇ ਆਪ ਸਭੀ ਦਾ ਸਵਾਗਤ ਹੈ ਜੀ। ਸੋ ਦੋਸਤੋ, ਅੱਜ ਜੋ ਸਾਡਾ ਪ੍ਰੋਸੈਸ ਚੱਲ ਰਿਹਾ ਹੈ, ਆਮਲੇ ਦੇ ਉੱਪਰ, ਔਲੇ ਦੇ ਉੱਪਰ ਚੱਲ ਰਿਹਾ ਹੈ। ਸੋ ਜੋ ਕਿ ਆਮ ਹੀ ਆਪਾਂ ਧਾਰਨਾ ਜਿਹੜੀ ਹੈ ਸੁਣਦੇ ਹਾਂ ਕਿ ਸਿਆਣੇ ਦਾ ਕਹਾ ਤੇ ਔਲੇ ਦਾ ਖਾਧਾ ਜਿਹੜਾ ਹੈ, ਇਹ ਬਾਅਦ ਵਿੱਚ ਪਤਾ ਚੱਲਦਾ ਹੈ, ਤੇ ਬਿਲਕੁਲ ਇਹ ਸਚਾਈ ਹੈ, ਕਿਉਂਕਿ ਸਿਆਣੇ ਦੀ ਸੱਚੀ ਗੱਲ ਜਾਂ ਉਹਦਾ ਤਜਰਬਾ ਜੋ ਬੋਲਦਾ ਹੈ ਤੇ ਔਲੇ ਦਾ ਖਾਧਾ ਹੋਇਆ, ਇਹ ਜਿਸ ਨੇ ਇਸ ਦਾ ਤਜਰਬਾ ਕੀਤਾ ਹੈ ਜਾਂ ਇਸ ਨੂੰ ਵਰਤਿਆ ਹੈ, ਤੇ ਉਸੇ ਨੂੰ ਹੀ ਇਸ ਬਾਰੇ ਪਤਾ ਹੈ ਕਿ ਇਹ ਕਿੰਨੀ ਤਗੜੀ ਇੱਕ ਔਲਾ ਜਿਹੜਾ ਹੈ ਰਸਾਇਣ ਭਰਿਆ ਹੈ। ਸੋ ਬਹੁਤ ਹੀ ਇਸ ਦੇ ਵਿੱਚ ਜਿਹੜੇ ਆ ਜ਼ਬਰਦਸਤ ਵੇਰੇ ਤੋਂ ਵੇਰੇ ਜਿਹੜੇ ਇਲਾਜ ਏ, ਵੇਰੇ ਤੋਂ ਵੇਰੇ ਜਿਹੜੇ ਰੋਗ ਏ, ਉਹ ਬਹੁਤ ਸਾਰੇ ਵੱਡੇ ਵੱਡੇ ਡਾਕਟਰਾਂ ਤੋਂ ਛੇਤੀ ਕੀਤੇ ਆ ਕਾਬੂ ਵਿੱਚ ਨਹੀਂ ਪਾਏ ਜਾਂਦੇ, ਤੇ ਜਿਹੜੇ ਕਿ ਔਲੇ ਦੇ ਨਾਲ ਔਲੇ ਦੇ ਉੱਪਰ ਤਜਰਬਾ ਕਰ ਲੈਣਾ, ਸੋ ਕਿ ਬਹੁਤ ਛੇਤੀ ਸੰਭਵ ਇਲਾਜ ਹੈ। ਸੋ ਔਲਾ ਜਿਹੜਾ ਹੈ ਐਸੀ ਚੀ- ਰਸਾਇਣ ਹੈ ਜੋ ਕਿ ਬਹੁਤ ਵੱਡੇ ਤੋਂ ਵੱਡਾ ਜਿਹੜਾ ਰੋਗ ਆ, ਉਸ ਨੂੰ ਜਿਹੜਾ ਹੈ ਕੰਟਰੋਲ ਕਰਨ ਵਿੱਚ ਬਹੁਤ ਮਦਦਗਾਰ ਹੈ ਤੇ ਬਹੁਤ ਜਲਦੀ ਜਿਹੜਾ ਹੈ ਜੜ ਤੋਂ ਇਲਾਜ ਕਰਨ ਵਾਲਾ ਹੈ। ਸੋ ਇਸ ਨੂੰ ਜਿਹੜਾ ਹੈ ਅਸੀਂ ਕਾਫੀ ਮਿਕਦਾਰ ਦੇ ਵਿੱਚ ਇਸ ਨੂੰ ਇਸਤੇਮਾਲ ਕਰਦੇ ਹਾਂ। ਸੋ ਬਹੁਤ ਹੀ ਇਸ ਦੀ ਜਿਹੜੀ ਵਿਧੀ ਬਣਾਉਣ ਦੀ ਹੈ, ਜ਼ਬਰਦਸਤ ਹੈ। ਸੋ ਇਹ ਤੁਸੀਂ ਜੋ ਔਲਿਆਂ ਦਾ ਜਿਹੜਾ ਨੁਕਤਾ ਵੇਖ ਰਹੇ ਜੇ, ਸੋ ਇਹ ਸਾਰੇ ਇਸ ਦੇ ਵਿੱਚੋਂ ਰਸ ਵਗੈਰਾ ਨਿਕਾਲ ਚੁੱਕੇ ਹਾਂ ਅਸੀਂ। ਤਕਰੀਬਨ ਅਸੀਂ ਕੁਇੰਟਲ ਦੇ ਲਗਭਗ ਜਿਹੜੇ ਆ ਔਲੇ ਲੈ ਕੇ ਆਏ ਸੀਗੇ। ਸੋ ਕੁਛ ਜੋ ਕਿ ਇਹ ਵਾਲਾ ਤੁਸੀਂ ਵੇਖ ਰਹੇ ਜੇ, ਇਹ ਕੁਝ ਹੋਰ ਜੜੀਆਂ ਬੂਟੀਆਂ ਦੇ ਰਸ ਲੈ ਕੇ ਤੇ ਜੋ ਕਿ ਇਸ ਨੂੰ ਜਿਹੜਾ ਹੈ ਰਸ ਵਗੈਰਾ ਲਾ ਕੇ ਇਸ ਦੇ ਲੀਵਰ ਟੌਨਿਕ ਇੱਕ ਬਹੁਤ ਹੀ ਜ਼ਬਰਦਸਤ, ਜੋ ਕਿ ਇੱਕ ਤੁਸੀਂ ਇਹ ਵਾਲਾ ਪ੍ਰੋਸੈਸ ਦੇਖ ਰਹੇ ਜੇ, ਤਕਰੀਬਨ ਜਿਹੜਾ ਹੈ ਇੱਕ ਡਰਮ ਇਹ ਲੱਗਾ ਹੋਇਆ ਹੈ ਤੇ ਦੋ ਡਰਮ, ਜੋ ਕਿ ਦੋ ਡਰਮ ਜਿਹੜੇ ਆ ਇੱਥੇ ਅਸੀਂ ਆਮਲੇ ਦੇ ਰਸ ਦੇ ਨਿਕਾਲ ਕੇ ਜਿਹੜੇ ਆ ਪ੍ਰੋਸੈਸ ਦੇ ਵਿੱਚ ਲਾ ਦਿੱਤੇ ਹੈ। ਸੋ ਬਹੁਤ ਹੀ ਇੱਕ ਲੀਵਰ ਦੀ ਗਰਮੀ ਕੱਢਣ ਵਾਲਾ, ਲੀਵਰ ਨੂੰ ਤਾਕਤ ਦੇਣ ਵਾਲਾ, ਫੈਟੀ ਲੀਵਰ ਅਤੇ ਬਹੁਤ ਸਾਰੇ ਰੋਗਾਂ ਦੇ ਉੱਪਰ ਜਿਹੜਾ ਹੈ ਵਰਕ ਕਰਨ ਵਾਲਾ ਜ਼ਬਰਦਸਤ ਟੌਨਿਕ ਇਹ ਤਿਆਰ ਕਰ ਰਹੇ ਹਾਂ ਜੀ। ਸੋ ਕੁਝ ਜਿਹੜਾ ਇਹ ਰਸ ਅਸੀਂ ਇੱਕ ਬਾਲਟੀ ਦੇ ਮੁਤਾਬਕ ਜਿਹੜਾ ਕੱਢ ਚੁੱਕੇ ਹਾਂ। ਸੋ ਬਹੁਤ ਹੀ ਲੀਵਰ ਦਾ ਜੋ ਟੌਨਿਕ ਹੈ, ਲੀਵਰ ਦੀ ਗਰਮੀ ਤੇ ਬਹੁਤ ਸਾਰਿਆਂ ਰੋਗਾਂ ਦੇ ਉੱਪਰ ਜਿਹੜਾ ਇਹ ਚੱਲਣ ਵਾਲਾ ਹੈ। ਸੋ ਇਸ ਦੇ ਉੱਪਰ ਜਾਣੀ ਕਿ ਕੋਈ ਵੀ ਚੰਗੀ ਚੀਜ਼ ਬਣਾ ਲੈਣਾ ਨਹੀਂ ਕੋਈ ਜਾਣ ਨੌਲੇਜ ਹੁੰਦੀ, ਜਿੰਨਾ ਚਿਰ ਆਪਾਂ ਨੂੰ ਪੇਸ਼ੈਂਟ ਦੇ ਉੱਪਰ ਉਸ ਦਾ ਮਿਜਾਜ ਸਮਝ ਕੇ ਇਲਾਜ ਨਹੀਂ ਕਰਨਾ ਆਉਂਦਾ। ਸੋ ਓਨਾ ਚਿਰ ਜਿਹੜੀਆਂ ਇਹ ਚੀਜ਼ਾਂ ਵੀ ਬੰਦੇ ਨੂੰ ਕਨਫਿਊਜ਼ ਕਰ ਦਿੰਦੀਆਂ ਨੇ, ਕਿਉਂਕਿ ਜਦੋਂ ਕੋਈ ਵੀ ਜੜੀ ਬੂਟੀ ਹੈ ਜਾਂ ਰਸਾਇਣ ਹੈ, ਉਸ ਦਾ ਮਿਜਾਜ ਜਾਂ ਪੇਸ਼ੈਂਟ ਦਾ ਮਿਜਾਜ ਸਮਝ ਗਿਆ ਤੇ ਐਸਾ ਹੀ ਚਮਤਕਾਰੀ ਇਲਾਜ ਜਿਹੜਾ ਹੈ ਮਿਲਦਾ ਹੈ ਕਿ ਸੋਚਣ ਸਮਝਣ ਤੋਂ ਪਰੇ ਰਿਜ਼ਲਟ ਮਿਲ ਜਾਂਦੇ ਹਨ। ਸੋ ਅੱਜ ਕੱਲ੍ਹ ਬਹੁਤ ਸਾਰੀਆਂ ਫੇਸਬੁੱਕ, ਯੂਟਿਊਬ ਦੇ ਉੱਪਰ ਵੀਡੀਓ ਮਿਲ ਜਾਂਦੀਆਂ ਨੇ, ਜਿਹੜੇ ਕਿ ਤਰ੍ਹਾਂ ਤਰ੍ਹਾਂ ਦੇ ਜਿਹੜੇ ਨੁਸਖੇ ਆ ਉਹ ਦੱਸਦੇ ਹਨ, ਤੇ ਲੀਵਰ ਖਾ ਕੇ, ਯਾਨੀ ਕਿ ਜੋ ਪੇਸ਼ੈਂਟ ਹੈ ਉਹ ਖਾ ਕੇ ਤੇ ਆਪਣੀ ਜਿਹੜੀ ਆ ਸਿਹਤ ਦਾ ਵਿਗਾੜਾ ਕਰ ਲੈਂਦੇ ਹਨ। ਮੇਰੇ ਕੋਲ ਬਹੁਤ ਸਾਰੇ ਮਰੀਜ਼ ਆਉਂਦੇ ਹਨ ਜਿਨ੍ਹਾਂ ਕਿ ਮੇਰੇ ਕੋਲ ਪ੍ਰੂਫ ਪਏ ਹਨ ਕਿ ਉਹ ਵਿਚਾਰੇ ਆਪਣੇ ਪੁੱਠੀਆਂ ਸਿੱਧੀਆਂ YouTube ਤੋਂ ਨੁਸਖੇ ਵੇਖ ਕੇ ਖਾ ਕੇ ਬਿਮਾਰ ਹੋ ਗਏ। ਸੋ ਉਹਨਾਂ ਨੂੰ ਜਿਹੜਾ ਉਹ ਕੋਸ ਰਹੇ ਨੇ ਕਿ ਅਸੀਂ ਇਹ ਚੀਜ਼ ਐਸੀ ਕਿਉਂ ਵਰਤ ਲਈ, ਕਿਉਂ YouTube ਦੇ ਮਗਰ ਲੱਗ ਕੇ ਅਸੀਂ ਆਪਣਾ ਬੇੜਾ ਗਰਕ ਕਰ ਲਿਆ। ਸੋ ਅੱਜ ਕੱਲ੍ਹ ਐਸੇ ਵੈਦ ਹਕੀਮ ਵੀ ਵੇਖੇ ਗਏ ਨੇ ਜਿਹੜੇ ਜਾਣੀ ਕਿ ਵੀਡੀਓ ਪਾ ਪਾ ਕੇ ਤੁਸੀਂ ਉਹ ਲੈ ਕੇ ਖਾ ਲਓ ਜੀ, ਤੁਸੀਂ ਇਹ ਲੈ ਕੇ ਖਾ ਲਓ, ਆਪਣੇ ਸਿਰਫ ਇੱਕ ਵਿਊ ਤੇ YouTube channel ਚਲਾਉਣ ਦੇ ਚੱਕਰ 'ਚ। ਸੋ ਲੋਕਾਂ ਦਾ ਐਸਾ ਧੜਾ ਧੜਾ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਸੋ ਜਿਸ ਦਾ ਦਾ ਕੋਈ ਕੋਈ ਥੋੜਾ ਬਾਹਲਾ ਰੋਗ ਹੁੰਦਾ ਹੈ ਰਲਦਾ ਮਿਲਦਾ, ਉਹ ਤਾਂ ਕੋਈ ਵਿਚਾਰਾ ਖਾ ਕੇ ਬਚ ਜਾਂਦਾ ਹੈ, ਕੋਈ ਮਾੜੀ ਮੋਟੋ ਨੂੰ ਜਾਣੀ ਕਿ ਕੋਈ ਵਰਕ ਕਰ ਜਾਂਦੀ ਆ, ਪਰ ਜਿਨ੍ਹਾਂ ਦੇ ਰੋਗ ਜ਼ਿਆਦੇ ਹੁੰਦੇ ਨੇ ਉਹਨਾਂ ਦੇ ਜਾਣੀ ਕਿ ਉਹ ਬਾਡੀ ਦਾ ਜਿਹੜਾ ਨੁਕਸਾਨ ਹੋ ਜਾਂਦਾ ਹੈ। ਐਸੇ ਮੇਰੇ ਕੋਲ ਮਰੀਜ਼ ਆ ਜਿਹੜੇ ਉਹ ਚੱਲਦੇ ਹੀ ਰਹਿੰਦੇ ਆ ਕਿ ਆਪਣੇ ਆਪ ਜੋ YouTube Facebook ਤੋਂ ਨੁਸਖੇ ਖਾ ਕੇ ਨਹੀਂ ਲੈਣੇ ਚਾਹੀਦੇ ਹਨ। ਸੋ ਹੋਰ ਵੀ ਬਹੁਤ ਜਿਹੜੇ ਅੱਜ ਕੱਲ੍ਹ ਬੜੇ ਨੁਸਖੇ ਜਿਹੜੇ ਚੱਲ ਰਹੇ ਨੇ YouTube Facebook ਦੇ ਉੱਪਰ ਲੀਵਰ ਵਾਸਤੇ, ਤੇ ਉਹ ਲੋੜ ਕਿਸੇ ਪ੍ਰਕਾਰ ਦੀ ਦਵਾਈ ਦੀ ਹੁੰਦੀ ਆ, ਲੈ ਕਿਸੇ ਪ੍ਰਕਾਰ ਦੀ ਲੈਂਦੇ ਨੇ ਤੇ ਆਪਣਾ ਜਿਹੜਾ ਹੈ ਨੁਕਸਾਨ ਕਰ ਲੈਂਦੇ ਨੇ। ਸੋ ਇਹ ਜੋ ਦੋਸਤੋ ਸਾਡੀ ਜਿਹੜੀ ਹੈ ਮਿਹਨਤ ਹੈ, ਕਿਉਂਕਿ ਹੁਣ ਇੱਥੇ ਜੇ ਸੌ ਬੰਦਾ ਬੰਦਾ ਦੋ ਸੌ ਬੰਦਾ ਆਖੇ ਕਿ ਸਾਨੂੰ ਦਵਾਈ ਦੇ ਦਿਓ, ਤੇ ਦੱਸੋ ਜੀ ਇਹ ਚੀਜ਼ ਜਿਹੜੀ ਨੈਚੁਰਲ ਤਿਆਰ ਹੋਣੀ ਆ ਨਾ, ਇਹ ਸਮਾਂ ਮੰਗਦੀ ਹੈ ਤੇ ਫਿਰ ਬਹੁਤ ਜ਼ਿਆਦਾ ਮਿਕਦਾਰ ਦੇ ਵਿੱਚ ਇਹਨੂੰ ਆਪਾਂ ਤਿਆਰ ਵੀ ਨਹੀਂ ਕਰ ਸਕਦੇ, ਬਹੁਤ ਸਾਰੇ ਮਰੀਜ਼ਾਂ ਨੂੰ ਇਹ ਦੇ ਵੀ ਨਹੀਂ ਸਕਦੇ। ਸੋ ਇਹ ਬੜਾ ਜਾਣੀ ਕਿ ਇੱਕ ਵਿਚਾਰਨ ਵਾਲੀ ਗੱਲ ਹੁੰਦੀ ਹੈ ਕਿ ਅੱਜ ਕੱਲ੍ਹ ਇੱਕ ਬੰਦਾ ਹੀ ਧੜਾ ਧੜਾ ਦਵਾਈਆਂ ਬਣਾ ਕੇ ਤੇ ਉਹ ਵੇਚ ਰਿਹਾ ਹੈ ਤੇ ਉਸ ਦੀ ਜਿਹੜੀ ਹੈ ਕੀਮਤ ਵੀ ਚੰਗੀ ਮੋਟੀ ਵਸੂਲੀ ਜਾਂਦੀ ਹੈ। ਸੋ ਸਮਝਣ ਦੀ ਲੋੜ ਹੈ ਪੇਸ਼ੈਂਟ ਨੂੰ ਅੱਜ ਕੱਲ੍ਹ ਨੇ ਜਿਹਨੇ ਆਪਣਾ ਇਲਾਜ ਕਰਵਾਉਣਾ ਹੈ ਕਿ ਮੈਂ ਕਿਸ ਤਰ੍ਹਾਂ ਸੋਚ ਸਮਝ ਕੇ ਇਲਾਜ ਕਰਵਾਉਣਾ ਹੈ। ਸੋ ਅੱਜ ਕੱਲ੍ਹ ਸਮਝਣ ਦੀ ਲੋੜ ਹੈ। ਧੰਨਵਾਦ ਜੀ।